ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਆਪਾਂ ਨੂੰ ਖਬਰਾਂ ਦੇਖਣ ਨੂੰ ਮਿਲ ਰਹੀਆਂ ਕਿ ਧਰਤੀ ਤੋਂ ਨਜ਼ਰ ਆਵੇਗਾ ਦੂਜਾ ਚੰਦ, ਇਹਦੇ ਵਿੱਚ ਕਿੰਨੀ ਸੱਚਾਈ ਹੈ ਜੀ ਤੇ ਕੀ ਹੈ ਖਬਰ, ਚਲੋ ਜਾਣ ਲੈਂਦੇ ਹਾਂ ਜੀ ਅੱਜ ਦੀ ਵੀਡੀਓ ਵਿੱਚ। ਇਸ ਸਮੇਂ ਗ੍ਰਹਿ ਧਰਤੀ ਦੇ ਨੇੜੇ ਆ ਰਹੇ ਗ੍ਰਹਿ ਦੀ ਪਛਾਣ ਦੋ ਹਜ਼ਾਰ ਚੌਵੀ ਪੀ ਟੀ ਫਾਈਵ ਵਜੋਂ ਕੀਤੀ ਗਈ ਹੈ। ਇਹ ਪਹਿਲੀ ਵਾਰ ਸੱਤ ਅਗਸਤ ਮਾਉਈ ਹਵਾਈ ਟਾਪੂ ਤੇ ਐਸਟਰੋਇਡ ਟੈਰੇਸਟਰੀਅਲ ਇੰਸਪੈਕਟ ਸਿਸਟਮ ਦੀ ਵਰਤੋਂ ਕਰਕੇ ਦੇਖਿਆ ਗਿਆ ਸੀ। ਤੁਸੀਂ ਸਾਫ਼ ਸ਼ਬਦਾਂ ਵਿੱਚ ਸਮਝ ਸਕਦੇ ਹੋ ਕਿ ਇਸ ਨੂੰ ਟੈਲੀਸਕੋਪ ਰਾਹੀਂ ਦੇਖਿਆ ਗਿਆ ਸੀ। ਇਹ ਸਿਸਟਮ ਲਗਾਤਾਰ ਅਸਮਾਨ ਨੂੰ ਸਕੈਨ ਕਰਦਾ ਤੇ ਧਰਤੀ ਦੇ ਨੇੜੇ ਸਥਿਤ ਵਸਤੂਆਂ ਦੀ ਪਛਾਣ ਕਰਦਾ ਹੈ। ਇਸ ਸਾਲ ਸਤੰਬਰ ਦੇ ਅਖੀਰ ਤੋਂ ਨਵੰਬਰ ਦੇ ਅਖੀਰ ਤੱਕ, ਯਾਨੀ ਕਿ ਜੀ ਸਤੰਬਰ ਮਹੀਨੇ ਦੇ ਅਖੀਰ ਤੋਂ ਲੈ ਕੇ ਨਵੰਬਰ ਮਹੀਨੇ ਦੇ ਅਖੀਰ ਤੱਕ ਇਹ ਚੰਦਰਮਾ ਆਪਾਂ ਨੂੰ ਦਿਖਾਈ ਦੇ ਸਕਦਾ ਹੈ। ਮਿੰਨੀ ਚੰਦਰਮਾ ਲਗਭਗ ਇੱਕ ਮਹੀਨੇ ਤੱਕ ਧਰਤੀ ਦੇ ਦੁਆਲੇ ਘੁੰਮੇਗਾ। ਇਸ ਦਾ ਨਾਮ ਦੋ ਹਜ਼ਾਰ ਚੌਵੀ ਪੀ ਟੀ ਫਾਈਵ ਰੱਖਿਆ ਗਿਆ ਹੈ। ਇਸ ਕਾਰਨ ਧਰਤੀ ਤੋਂ ਪੁਲਾੜ ਵਿੱਚ ਦੋ ਚੰਦ ਨਜ਼ਰ ਆਉਣਗੇ। ਹਾਲਾਂਕਿ ਮਿੰਨੀ ਚੰਦ ਨੂੰ ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ। ਇਸ ਨੂੰ ਦੇਖਣ ਲਈ ਉੱਚ ਪਾਵਰ ਟੈਲੀਸਕੋਪ ਦੀ ਲੋੜ ਹੋਵੇਗੀ। ਇਹ ਮਿੰਨੀ ਮੂਨ ਜਾਣੀ ਦੋ ਹਜ਼ਾਰ ਚੌਵੀ ਪੀ ਟੀ ਫਾਈਵ ਦਾ ਵਿਆਸ ਸਿਰਫ ਦਸ ਮੀਟਰ ਤੇਤੀ ਫੁੱਟ ਹੈ। ਬਹੁਤ ਵਾਰ ਪੇਪਰਾਂ ਵਿੱਚ ਕੁਐਸਚਨ ਵੀ ਆ ਸਕਦਾ ਜੀ ਕਿ ਇਹਦਾ ਜਿਹੜਾ ਵਿਆਸ ਆ ਉਹ ਕਿੰਨਾ ਹੈ। ਇਹਦਾ ਵਿਆਸ ਹੈ ਜੀ ਦਸ ਮੀਟਰ ਤੇਤੀ ਫੁੱਟ, ਇਹ ਤੁਸੀਂ ਯਾਦ ਰੱਖਣਾ ਹੈ। ਦੋ ਹਜ਼ਾਰ ਚੌਵੀ ਪੀ ਟੀ ਫਾਈਵ ਦੇ ਨਾਂ ਤੇ ਇਸ ਗ੍ਰਹਿ ਦੀ ਖੋਜ ਇਸ ਸਾਲ ਅਗਸਤ ਵਿੱਚ ਹੋਈ ਸੀ ਤੇ ਇਸ ਦੀ ਖੋਜ ਵੀ ਜੋ ਹੋਈ ਹੈ ਜੀ ਉਹ ਅਗਸਤ ਵਿੱਚ ਹੋਈ ਹੈ। ਇਹ ਵੀ ਬਹੁਤ ਵਾਰ ਇੱਕ ਇੰਪੋਰਟੈਂਟ ਕੁਐਸਚਨ ਬਣ ਸਕਦਾ ਹੈ। ਤੇ ਬਾਕੀ ਇਹਦੇ ਵਿੱਚ ਕੋਈ ਇੰਨਾ ਖਾਸ ਨਹੀਂ ਗਾ ਜੀ ਆਰਟੀਕਲ ਵਿੱਚ, ਸਿਰਫ ਜੋ ਮੇਨ ਗੱਲ ਆਹੀ ਸੀ ਕਿ ਚੰਦ ਨਜ਼ਰ ਆਵੇਗਾ ਜਿਹੜਾ ਉਹ ਕੀ ਕਿੰਨੇ ਟਾਈਮ ਤੱਕ ਆ ਸਕਦਾ ਤੇ ਉਹ ਕਦੋਂ ਜਿਹੜਾ ਖੋਜ ਹੋਈ ਆ ਉਹਦੀ। ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਨਾਲ ਨਾਲ ਕਮੈਂਟ ਵੀ ਕਰ ਦਿਓ। ਜੇਕਰ ਸਾਡੇ ਪੇਜ ਤੇ ਪਹਿਲੀ ਵਾਰ ਆਏ ਤਾਂ ਜੀ ਫੋਲੋ ਜ਼ਰੂਰ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ।